ਥਾਣਾ ਸਿਵਲ ਲਾਈਨ ਵੱਲੋਂ ਇੱਕ ਨਕਲੀ ਮਹਿਲਾ SHO ਨੂੰ ਕਾਬੂ ਕੀਤਾ ਗਿਆ ਹੈ। ਆਰੋਪੀ ਰਣਜੀਤ ਕੌਰ ਦੇ ਖਿਲਾਫ ਪਹਿਲਾਂ ਵੀ ਨਕਲੀ ਇੰਸਪੈਕਟਰ ਬਣ ਕੇ ਗੁੰਮਰਾਹ ਤੇ ਬਲੈਕਮੇਲ ਕਰਨ ਦੇ ਵੱਖ-ਵੱਖ ਥਾਣਿਆਂ 'ਚ ਮਾਮਲੇ ਦਰਜ ਹਨ, ਕਿਹਾ DCP law and order ਨੇ। ਅੰਮ੍ਰਿਤਸਰ ਥਾਣਾ ਸਿਵਲ ਲਾਈਨ ਪੁਲਿਸ ਨੂੰ ਉਸ ਸਮੇਂ ਵੱਡੀ ਕਾਮਯਾਬੀ ਹਾਸਲ ਹੋਈ ਜਦੋਂ ਥਾਣਾ ਸਿਵਲ ਲਾਈਨ ਪੁਲਿਸ ਨੇ ਇੱਕ ਨਕਲੀ SHO ਔਰਤ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਡੀਸੀਪੀ ਲਾਅ ਐਂਡ ਆਰਡਰ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਦੱਸਿਆ ਕਿ ਰਣਜੀਤ ਕੌਰ ਆਪਣੇ ਆਪ ਨੂੰ ਇੰਸਪੈਕਟਰ ਦੱਸ ਕੇ ADCP development ਦਫ਼ਤਰ ਜਾ ਕੇ ਆਪਣਾ ਰੋਹਬ ਜਮਾ ਰਹੀ ਸੀ, ਤਾਂ ਇਸੇ ਦੌਰਾਨ ADCP ਵੱਲੋਂ ਉਕਤ ਇੰਸਪੈਕਟਰ ਦਾ ਬੈਲਟ ਨੰਬਰ ਜਾਣ ਕੇ ਉਸ ਦੀ ਪੜਤਾਲ ਕੀਤੀ ਤਾਂ ਪਤਾ ਚੱਲਿਆ ਕਿ ਇਹ ਨਕਲੀ ਪੁਲਿਸ ਇੰਸਪੈਕਟਰ ਹੈ। ਇਸ ਤੋਂ ਬਾਅਦ ਉਹਨਾਂ ਨੇ ਥਾਣਾ ਸਿਵਲ ਲਾਈਨ ਦੀ ਪੁਲਿਸ ਨੂੰ ਸੂਚਿਤ ਕੀਤਾ। ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਇੱਕ ਔਰਤ ਨੂੰ ਕਾਬੂ ਕੀਤਾ ਗਿਆ, ਜਿਸ ਤੇ ਬਾਅਦ ਉਸ ਦੀ ਪਹਿਚਾਣ ਰਣਜੀਤ ਕੌਰ ਦੇ ਰੂਪ ਵਿੱਚ ਹੋਈ ਹੈ, ਜੋ ਅੰਮ੍ਰਿਤਸਰ ਦੇ ਪ੍ਰਤਾਪ ਨਗਰ ਦੀ ਰਹਿਣ ਵਾਲੀ ਹੈ। ਪੁਲਿਸ ਨੇ ਦੱਸਿਆ ਕਿ ਇਸ ਦੇ ਉੱਪਰ ਪਹਿਲਾਂ ਵੀ ਵੱਖ-ਵੱਖ ਥਾਣਿਆਂ ਦੇ ਵਿੱਚ ਮਾਮਲੇ ਦਰਜ ਹਨ। ਫਿਲਹਾਲ ਇਸ ਦੇ ਉੱਪਰ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਤੁਸੀਂ ਦੇਖ ਰਹੇ ਹੋ ਬੀਬੀਸੀ International Radio. ਸਾਡਾ YouTube channel subscribe ਜ਼ਰੂਰ ਕਰਨਾ ਜੀ।
ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਉਹਨਾਂ ਦੀ ਹਦਾਇਤਾਂ ਤਹਿਤ ਸਿਵਲ ਲਾਈਨ ਥਾਣੇ ਨੇ ਇੱਕ ਪਰਚਾ ਰਜਿਸਟਰ ਕੀਤਾ ਹੈ, FIR number 40 3/4/2025, under section 319(2), 204 BNS, PS Civil Line। ਇਹਦੇ ਚ ਇਹਨਾਂ ਨੇ ਇੱਕ ਰਣਜੀਤ ਕੌਰ ਲੇਡੀ ਅਰੈਸਟ ਕੀਤੀ ਹੈ, ਵਾਈਫ ਆਫ ਹਰਪਾਲ ਸਿੰਘ, ਜਿਹੜੀ ਕਿ ਪ੍ਰਤਾਪ ਨਗਰ ਅੰਮ੍ਰਿਤਸਰ ਦੀ ਰਹਿਣ ਵਾਲੀ ਹੈਗੀ ਹੈ। ਤੇ ਇਹ ਆਪਣਾ ਫੇਕ ਲੇਡੀ ਇੰਸਪੈਕਟਰ ਬਣ ਕੇ ADC urban development Amritsar, ਉਹਨਾਂ ਦੇ ਆਫਿਸ ਗਈ ਸੀ। ਉਹਨੇ ਆਪਣਾ ਆਰਡਰਲੀ ਨੂੰ ਦੱਸਿਆ ਕਿ ਮੈਂ ਇੱਕ ਲੇਡੀ ਇੰਸਪੈਕਟਰ ਹੈਗੀ ਹਾਂ ਤੇ ਮੈਂ ADC ਸਾਹਿਬ ਨੂੰ ਮਿਲਣਾ ਹੈ। ਤੇ ਜਦੋਂ ਆਰਡਰਲੀ ਨੇ ਅੰਦਰ ਦੱਸਿਆ ਤੇ ADC ਸਾਹਿਬ ਨੇ ਬੁਲਾ ਲਿਆ ਤੇ ADC ਸਾਹਿਬ ਨੂੰ ਥੋੜ੍ਹਾ ਜਿਹਾ ਸ਼ੱਕ ਪਿਆ ਤੇ ਜਦੋਂ ਸ਼ੱਕ ਪਿਆ, ਉਹਨਾਂ ਨੇ ਇਹਦਾ ਬੈਲਟ ਨੰਬਰ ਪੁੱਛਿਆ, ਜਿਹੜਾ ਕਿ ਉਹਨੇ 1288 R Amritsar ਆਪਣਾ ਬੈਲਟ ਨੰਬਰ ਦੱਸਿਆ, ਜਿਹੜਾ ਕਿ ADC ਸਾਹਿਬ ਨੇ ਕੰਟਰੋਲ ਰੂਮ ਤੇ ਵੀ ਨੋਟ ਕਰਾਇਆ ਤੇ ਬਾਕੀ ਵੀ ਆਫਿਸ, ਸਾਡਾ ਕਮਿਸ਼ਨਰੇਟ ਪੁਲਿਸ ਆਫਿਸ ਵਿੱਚ ਨੋਟ ਕਰਾਇਆ, ਜਿਹੜਾ ਕਿ ਫੇਕ ਨਿਕਲਿਆ। ਇਹ ਵਾਲਾ ਬੈਲਟ ਨੰਬਰ ਕਿਸੇ ਹੋਰ ਸਾਡੇ ਮੁਲਾਜ਼ਮ ਦਾ ਹੈਗਾ ਹੈ। ਤੇ ਫਿਰ ਥਾਣੇ ਸਾਨੂੰ ਇਤਲਾਹ ਮਿਲੀ ਤੇ ਅਸੀਂ ਵੈਰੀਫਾਈ ਕੀਤਾ ਤੇ ਸਾਨੂੰ ਪਤਾ ਚੱਲਿਆ ਕਿ ਇਹ ਫੇਕ ਲੇਡੀ ਇੰਸਪੈਕਟਰ ਹੈਗੀ ਹੈ। ਤੇ ਇਹਦੇ ਤੇ ਹੋਰ ਵੀ ਵੱਖ-ਵੱਖ ਕੇਸਿਸ ਹੈਗੇ। ਇੱਕ ਤਾਂ ਪਹਿਲਾਂ ਹੀ ਇਹਦੇ ਤੇ 751 ਹੋਈ ਹੋਈ ਹੈ PSB division ਦੀ। ਉਸ ਤੋਂ ਇਲਾਵਾ ਇਹਦੇ ਤੇ FIR number 206 7/10 2023 under section 379 21 1 mining act ਦੀ ਅਜਨਾਲੇ ਹੋਈ ਹੋਈ ਹੈ। ਤੇ ਤੀਸਰਾ ਇਹਦੇ ਤੇ ਹੈ FIR number 38 16 3 2024 ਦੀ ਅੰਡਰ ਸੈਕਸ਼ਨ 279, 427, 419, 420, 465, 71, 73, 170, 171 IPC, police station Civil Line। ਇਹਦੇ 'ਚ ਨੇ ਆਪਣਾ ਕਾਰ ਦਾ ਐਕਸੀਡੈਂਟ ਹੋਇਆ ਸੀ, ਉਹਦੇ 'ਚ ਵੀ ਇਹਨੇ ਆਪਣੀ ਆਇਡੈਂਟੀਟੀ ਗਲਤ ਦੱਸੀ ਸੀ ਤੇ ਆਪਣੇ ਕਾਗਜ਼ ਗਲਤ ਦਿਖਾਏ ਸੀ।
ਸਰ, ਕਿੰਨੇ ਟਾਈਮ ਤੋਂ ਇਹ ਪੁਲਿਸ ਅਫਸਰ ਬਣ ਕੇ ਘੁੰਮ ਰਹੇ ਸੀ ਬਾਹਰ?
ਦੇਖੋ, ਸਾਡੇ ਸਾਹਮਣੇ ਤਾਂ ਹੁਣੇ ਹੀ ਆਇਆ ਹੈ ਕਿ ਜਦੋਂ ADC ਸਾਹਿਬ ਨੇ ਸਾਨੂੰ ਦੱਸਿਆ। ਬਾਕੀ ਅਸੀਂ ਤਾਂ ਰਿਮਾਂਡ ਲੈ ਰਹੇ ਹਾਂ ਤੇ ਅਸੀਂ ਇਨਵੈਸਟੀਗੇਟ ਕਰਾਂਗੇ, ਇਹਨੂੰ ਇੰਟਰੋਗੇਟ ਵੀ ਕਰਾਂਗੇ ਤੇ ਨਹੀਂ, ਸਾਦੇ ਕੱਪੜੇ ਸੀ।
ਵਰਦੀ ਪਾਈ ਸੀ ਜਾਂ ਸਾਦੇ ਕੱਪੜੇ ਜੀ?
ਸਰ, ਇਹਦੀ ਬੈਕਗ੍ਰਾਉਂਡ ਕੀ ਹੈ? ਇਹਦਾ ਕੋਈ ਰਿਸ਼ਤੇਦਾਰ ਹੈਗਾ ਮੁਲਾਜ਼ਮ ਇਸ ਤਰ੍ਹਾਂ ਕੋਈ ਤੇ ਵੈਸੇ ਹੀ ਗਈ ਸੀ? ਇਹਦੀ ਕੀ ਬੈਕਗ੍ਰਾਉਂਡ ਕੀ ਹੈ?
ਨਹੀਂ, ਹਾਲੇ ਅਸੀਂ ਰਿਮਾਂਡ ਲੈ ਕੇ ਤੇ ਇਹਨੂੰ ਵੀ ਹਾਲੇ ਇਹਦੀ ਪੁੱਛਗਿੱਛ ਕਰਾਂਗੇ ਜੀ।
ਸਰ, ਇਹਦੇ ਨਾਲ ਕਿੰਨੇ ਕੁ ਲੋਕ ਹੋਰ ਇਸ ਮਾਮਲੇ 'ਚ ਜੁੜੇ ਹੋਏ ਨੇ?
ਮੈਂ ਜਿਵੇਂ ਤੁਹਾਨੂੰ ਕਿਹਾ, ਇਨਵੈਸਟੀਗੇਸ਼ਨ ਦਾ ਹਾਲੇ ਟਾਈਮ ਨਹੀਂ ਸਾਨੂੰ ਮਿਲਿਆ।
ਸਰ, ਹੁਣ ਤੱਕ ਕਿਸੇ ਬੰਦੇ ਕੋਲ ਕੋਈ ਠੱਗੀ ਠੁੱਗੀ ਵੀ ਮਾਰੀ?
ਸਾਡੇ ਹਾਲੇ ਤੱਕ ਸਾਹਮਣੇ ਨਹੀਂ ਆਇਆ।
ਸਰ, ਇਹ ਪਹਿਲਾਂ ਵੀ ਇਹਦੇ ਤੇ ਇੱਕ ਪਰਚਾ ਹੋ ਚੁੱਕਾ।
ਪਹਿਲਾਂ ਇਹਦੇ ਤੇ ਪਹਿਲਾਂ ਹੈਗੀ ਜੀ।
BMW ਗੱਡੀ ਵੀ ਇਹਦੇ ਕੋਲ।
BMW ਵਾਲਾ ਹੀ ਜਿਹੜਾ ਮੈਂ ਦੱਸਿਆ, FIR number 38।
ਤੇ ਇਹਦੇ ਕੋਲ BMW ਅੱਜ ਵੀ ਹੈ?
ਉਹ BMW ਦਾ ਅਸੀਂ ਪਤਾ ਕਰ ਲੈਂਦੇ ਹਾਂ।
ਨਹੀਂ ਸਰ, ਕਿੰਨੀ ਕੁ ਸ਼ਾਤਰ ਮਹਿਲਾ, ਕਿੰਨੀ ਕੁ ਸ਼ਾਤਰ ਹੈ ਜੀ ਇਹ ਮਹਿਲਾ?
ਉਹ ਦਿੱਲੀ ਨੰਬਰ ਦੀ ਸੀ। ਦੇਖੋ ਜੀ, ਰਿਪੀਟਡ ਅਫੈਂਡਰ ਹੈਗੀ ਹੈ ਤੇ ਪਹਿਲਾਂ ਵੀ BMW ਇੱਕ ਦਿੱਲੀ ਨੰਬਰ ਵਾਲੀ ਲੈ ਕੇ ਫਿਰ ਰਹੀ ਸੀਗੀ ਤੇ ਹੁਣ ਫਿਰ ਇਹਨੇ, ਬੜੀ ਵੱਡੀ ਗੱਲ ਹੈ ਜੀ ਜਿਹੜਾ ADC ਸਾਹਿਬ ਦੇ ਆਫਿਸ ਜਾ ਕੇ ਉਹਨਾਂ ਨੂੰ ਹੀ ਝੂਠ ਬੋਲੀ ਜਾਣਾ। ਤੇ ADC ਸਾਹਿਬ ਨੇ ਇੱਕਦਮ ਮੈਨੂੰ ਮਤਲਬ ਕਿ ਉਹਨਾਂ ਨੂੰ ਸ਼ੱਕ ਹੋਇਆ ਤੇ ਸਾਡੇ ਪੁਲਿਸ ਕੰਟਰੋਲ ਰੂਮ ਦੱਸਿਆ ਤੇ ਥਾਣੇ ਦੱਸਿਆ।
ਸਰ, ਇਹਨਾਂ ਦੀ ਫੈਮਿਲੀ ਬੈਕਗ੍ਰਾਉਂਡ ਕੀ ਹੈ? ਕੌਣ ਕੌਣ ਇਹਦੇ ਨਾਲ ਹੋਰ ਫੈਮਿਲੀ ਚ ਨੇ?
ਹਾਲੇ ਦਾ ਫੈਮਿਲੀ ਬੈਕਗ੍ਰਾਉਂਡ, ਇਹਦਾ ਹਸਬੈਂਡ ਹੈ ਜੀ ਹਰਪਾਲ ਸਿੰਘ, ਉਹਦਾ ਅਸੀਂ ਕੰਮਕਾਜ ਪਤਾ ਕਰ ਲੈਂਦੇ ਕੀ ਹੈਗਾ। ਤੇ ਬਾਕੀ ਪ੍ਰਤਾਪ ਨਗਰ ਦੀ ਰਹਿਣ ਵਾਲੀ ਹੈ ਤੇ 43 ਸਾਲ ਦੀ ਉਮਰ ਹੈ ਜੀ।
ਸਰ, ਹਾਈ ਫਾਈ ਸ਼ੌਂਕ ਰੱਖਦੀ ਹੈ ਬਹੁਤ ਜ਼ਿਆਦਾ ਜੀ?
ਨਹੀਂ, ਹਾਲੇ ਤੱਕ ਐਸਾ ਤਾਂ ਕੋਈ ਸਾਹਮਣੇ ਨਹੀਂ ਹੈ, ਪਰ ਜਿਹੜੀ BMW ਸੀਗੀ ਉਹਦੇ ਨਾਲ ਪਤਾ ਚੱਲਦਾ ਕਿ ਜਿਵੇਂ ਦਿੱਲੀ ਤੋਂ ਕੋਈ ਸੈਕਿੰਡ ਹੈਂਡ ਮਿਲ ਗਈ ਹੋਏ BMW।
ਇਸ ਹਰਕਤਾਂ ਦਾ ਹਸਬੈਂਡ ਨੂੰ ਪਤਾ ਜੀ?
ਹਾਂਜੀ।
ਇਹਦੀਆਂ ਹਰਕਤਾਂ ਦਾ ਇਹਨੂੰ ਪਤਾ ਜੀ ਸਾਰਾ?
ਨਹੀਂ, ਮੈਂ ਹਾਲੇ ਕਮੈਂਟ ਨਹੀਂ ਕਰ ਸਕਦਾ।
ਸਰ, ਕਿੰਨੇ ਕੁ ਲੋਕਾਂ ਨੇ ਇਹ ਇਸ ਤਰ੍ਹਾਂ ਦੀਆਂ ਠੱਗੀਆਂ ਕਰ ਚੁੱਕੀ ਆ?
ਸਾਡੇ ਸਾਹਮਣੇ ਤਾਂ ਇਹੀ ਆਈ ਹੈ।
ਤੇ ਉਹਨਾਂ ਕੋਲ ਕੰਮ ਕਰਾਉਣ ਕੀ ਗਈ ਸੀ? ਉਹਨਾਂ ਕੋਲ ਕੀ ਡਿਮਾਂਡ ਕਰ?
ਉਹ ਤਾਂ ਉਹਨਾਂ ਨੇ ਪਹਿਲਾਂ ਹੀ ਫੜ ਲਿਆ ਜੀ, ਜਦੋਂ ਉਹਨੇ ਦੱਸਿਆ ਕਿ ਲੇਡੀ ਇੰਸਪੈਕਟਰ ਹੈਗੀ ਆ। ਉਹਨਾਂ ਨੇ ਇਹਦਾ ਢਾਲ ਚਾਲ ਤੋਂ ਪੁੱਛ ਲਿਆ ਜੀ ਕਿ ਕਿੱਥੋਂ ਹੈਗੀ ਹੈ, ਤਾਂ ਆਪਣਾ ਬੈਲਟ ਨੰਬਰ ਦੱਸੋ, ਉਦੋਂ ਹੀ ਫੜੀ।
ਸਰ, ਦੱਸਿਆ ਰਿਹਾ ਨਾਲ ਇਹਨਾਂ ਸੰਬੰਧਿਤ ਕੋਈ ਪ੍ਰਾਪਰਟੀ ਡੀਲਰਾਂ ਦੇ ਕੋਲੋਂ ਵੀ ਠੱਗੀਆਂ ਮਾਰ ਚੁੱਕੀ ਹੈ ਜੀ, ਉਸ ਜਗ੍ਹਾ ਤੇ ਵੀ ਮਾਈਨਿੰਗ ਨੂੰ ਲੈ ਕੇ ਵੀ ਕਾਫੀ।
ਮਾਈਨਿੰਗ ਵਾਲਾ ਮੈਂ ਤੁਹਾਨੂੰ ਦੱਸਿਆ ਜੀ ਕੇਸ ਹੈਗਾ ਜੀ 379।
ਨਹੀਂ, ਹੋਰ ਵੀ ਕਈ ਜਗ੍ਹਾ ਤੇ ਠੱਗੀਆਂ ਮਾਰ ਚੁੱਕੀ?
ਸਾਡੇ ਸਾਹਮਣੇ ਤਾਂ ਹਾਲੇ ਇੱਕ ਦੋ ਕੇਸ ਆਏ ਹੈ ਸਾਹਮਣੇ।